ਪਰਉਪਕਾਰੀ ਆਏ ਤੇਰੇ ਜਨ ਪਰਉਪਕਾਰੀ ਆਏ, ਪਰਉਪਕਾਰੀ ਆਏ ਤੇਰੇ ਜਨ ਪਰਉਪਕਾਰੀ ਆਏ। ਜਨਮ ਮਰਨ ਦੋਹੋਂ ਮੈਂ ਨਹੀਂ ਜਨ ਪਰਉਪਕਾਰੀ
ਜਨ ਪਰਉਪਕਾਰੀ ਆਏ।
ਜੀ ਦਾਨ ਦੇ ਭਗਤੀ ਲਾਇਨ
ਹਰ ਸਿਉ ਲੈਣ ਮਿਲਾਏ।
Sant Baba Ishar Singh Ji ਤੇ Sant Baba ਕਿਸ਼ਨ Singh Ji, ਉਹਨਾਂ ਦੀ ਜੋੜੀ ਤੇ ਇਸੇ ਤਰ੍ਹਾਂ ਸ਼੍ਰੀਮਾਨ Sant Baba Mann Singh Ji Maharaj, Sri Mann Sant Baba Mohan Singh Ji, ਇਹਨਾਂ ਦੀ ਜੋੜੀ। ਜੋੜੀਆਂ ਨੇ ਪਿਆਰਿਓ ਜਿਹੜੇ ਕਾਰਜ ਕਰ ਦਿੱਤੇ ਨੇ ਨਾ, ਉਹ ਕਹਿਣ ਕਥਨ ਤੋਂ ਪਰੇ ਨੇ। ਖਾਸ ਕਰਕੇ ਸ਼੍ਰੀਮਾਨ Sant Baba Mann Singh Ji Pehowa ਵਾਲੇ, ਸ਼੍ਰੀਮਾਨ Sant ਬਾਬਾ ਮੋਹਨ Singh Ji, ਇਹਨਾਂ ਵੱਲੋਂ ਜਿਹੜੇ ਮਾਰ ਕੇ ਮਾਰੇ ਨੇ ਨਾ, ਸ਼੍ਰੀਮਾਨ Sant Baba Mann Singh Ji ਭੇਵੇ ਵਾਲੇ ਕਰ ਗਏ ਨੇ ਨਾ, ਉਹ ਵੀ ਕਹਿਣ ਕਥਨ ਤੋਂ ਪਰੇ ਹੈ। ਕਿਸੇ ਪਾਸੇ ਵੀ ਵੇਖ ਲਓ, ਝਾਤੀ ਮਾਰ ਕੇ ਵੇਖੋ, ਕਿਉਂਕਿ ਆਪਾਂ ਜਿੰਨੇ ਵੀ ਆ ਸਾਰੇ ਉਹਨਾਂ ਦੀਆਂ ਕਮਾਈਆਂ। ਸ਼੍ਰੀਮਾਨ Sant Baba Mann Singh Ji ਪਿਹੋਵੇ ਵਾਲੇ, ਜਿਨ੍ਹਾਂ ਨੇ ਇੱਕ ਦੋ ਨਹੀਂ, ਸੈਂਕੜੇ ਨਹੀਂ, ਹਜ਼ਾਰਾਂ ਨਹੀਂ, ਲੱਖਾਂ ਦੀ ਗਿਣਤੀ ਵਿੱਚ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕਰਵਾ ਕੇ Guru ਨਾਲ ਜੋੜਿਆ। ਸੋ ਸਤਿਗੁਰ ਦੀ ਕਿਰਪਾ ਹੈ, ਬਖਸ਼ਿਸ਼ ਹੈ। ਇਹਦੇ ਨਾਲ ਨਾਲ ਜਿੱਥੇ ਇਹਨਾਂ ਨੇ ਜੀ ਦਾਨ ਦਿੱਤਾ ਤੇ ਜੀਵਨ ਦਾਨ ਦੀਆਂ ਤੇ ਆਪ ਸਾਰੇ ਹੀ ਜਾਣਦੇ ਹੋ ਕਿੱਡੇ ਕਿੱਡੇ ਵੱਡੇ ਲੰਗਰ, ਕਿ ਕਿਤੇ ਹੜ੍ਹ ਆ ਜਾਵੇ ਉੱਥੇ। ਉਸ ਦਿਨ ਮੈਂ ਭੇਵੇ ਵੀ ਦੱਸਿਆ ਸੀ, ਪੰਜ ਪੰਜ ਨਗਰ Kirtan. ਅੱਜ ਸੋਚ ਲੈਣਾ ਵੀ ਬੜੀ ਗੱਲ ਹੈ ਜਿਹੜਾ ਉਹਨਾਂ ਨੇ ਪਿਆਰਿਓ ਪ੍ਰੈਕਟੀਕਲ ਕਰਕੇ ਵਿਖਾਇਆ ਉਹਨਾਂ ਦਾ ਜੀਵਨ। ਆਓ ਉਹਨਾਂ ਦੇ ਜੀਵਨ ਵਿੱਚੋਂ ਕੁਝ ਨਾ ਕੁਝ ਆਪਾਂ ਜ਼ਰੂਰ ਲੈਣਾ। ਜੋ Singh Sahib ਗਿਆਨੀ ਤਰਲੋਚਨ Singh Ji ਸਾਰੀਆਂ ਸਟੇਜਾਂ ਤੇ ਕਿਹਾ ਕਰਦੇ ਸਨ, ਜਿਨ ਕਾ ਦਿਨ ਮਨਾਤੇ ਹੋ ਉਨਕੇ ਇਰਸ਼ਾਦ ਕੋ ਸਮਝੋ, ਜਿਨ ਕਾ ਦਿਨ ਮਨਾਤੇ ਹੋ ਉਨਕੀ ਬਾਤ ਕੋ ਸਮਝੋ। ਉਹ ਬਾਤ ਕੀ ਪਾ ਕੇ ਗਏ ਨੇ seva ਤੇ simran ਵਾਲੀ। ਉਹ ਜਿਹੜੀਆਂ ਅੱਖਾਂ ਨੇ ਦੀਦਾਰ ਤੇਰੇ ਕੀਤੇ ਨੇ, ਅੱਜ ਤੈਨੂੰ ਤਰਸਦੀਆਂ। ਜਿਹੜੀਆਂ ਅੱਖਾਂ ਨੇ ਦੀਦਾਰ ਤੇਰੇ ਕੀਤੇ ਨੇ, ਅੱਜ ਤੈਨੂੰ ਤਰਸਦੀਆਂ। ਇਹ ਨੈਣ ਮਹਿੰਗੇ ਤਰਸਦੇ ਕਦ ਪਰਸੀ ਦੀਦਾਰ, ਨੇ ਸ਼੍ਰੀ ਮਾਨ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਦਾ ਸਰੀਰ ਇਹ ਕਲਯੁਗੀ ਸਰੀਰ ਨਹੀਂ ਸੀ, ਇਹ ਦੁਆਪਰ ਤ੍ਰੇਤਾ ਤੇ ਸਤਯੁਗੀ ਸਰੀਰ ਸੀ। ਬਹੁਤ ਸਾਰੀਆਂ ਘਟਨਾ, ਕਿਉਂਕਿ ਪਿਆਰਿਓ ਉਹਨਾਂ ਦਾ ਆਨੰਦ ਮਾਣਿਆ, ਦਰਸ਼ਨ ਕੀਤੇ ਨੇ, ਨਾਲ ਰਹੇ ਆ 24-24 ਘੰਟੇ ਉਹਨਾਂ ਦੇ ਦਿਦਾਰੇ ਕਰਦੇ ਰਹੇ ਆ, ਸੰਗਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਜੇਕਰ ਭਾਵੇਂ ਸਾਰੀ ਜ਼ਿੰਦਗੀ ਉਹਨਾਂ ਦੇ ਗੁਣ ਦੱਸੇ ਜਾਣ ਤਦ ਵੀ ਨਹੀਂ ਦੱਸੇ ਜਾ ਸਕਦੇ।